ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਜਾ ਕੇ ਆਨੇ ਹਾਂ ਬਰਵਾਲੇ ਤੇ ਗੈਲ ਗੇੜਾ ਮਾਰ ਕੇ ਆਨੇ ਆਪਾਂ ਪੀਜੀ ਤੇ। ਬਹੁਤ ਦਿਨ ਹੋ ਗਏ ਗਿਆ ਨੂੰ, ਤਕਰੀਬਨ ਮਹੀਨੇ ਦੇ ਉੱਪਰ ਹੋ ਗਿਆ ਨੀ ਹੈਂ। ਜਦ ਝੋਨਾ ਲੱਗੇ ਦੇ ਲਾਣ ਜਦ ਤੇ ਉਹ ਤੇ ਪਹਿਲਾਂ ਦੇ ਗਏ ਹੋਏ ਆ ਬਾਈ। ਅਠਾਈ ਉਨੱਤੀ ਤਰੀਕ ਨੂੰ ਤਾਂ ਪਾਣੀ ਛੱਡਿਆ ਤਾ ਆਪਾਂ ਨੇ। ਉਹ ਤੇ ਪਹਿਲਾਂ ਮਤਲਬ ਪੰਜ ਚਾਰ ਦਿਨ ਪਹਿਲਾਂ ਹੀ ਗਏ ਤੇ, ਤਕਰੀਬਨ ਪੱਚੀ ਤਰੀਕ ਮੰਨੋ, ਪੱਚੀ ਤੇ ਪੱਚੀ ਮਹੀਨਾ, ਅੱਜ ਦੋ ਤਰੀਕ ਹੋ ਗਈ, ਸਮਝੋ ਸਵਾ ਮਹੀਨਾ ਹੋ ਗਿਆ। ਬਾਕੀ ਬੱਦਲ ਜਿਹਾ ਫੇਰ ਉੱਠ ਰਿਹਾ। ਆ ਦੇਖੋ ਕਿਆ ਕੰਮ ਦਾ ਵਿਊ ਆ ਰਿਹਾ। ਦੇਖੇ ਇਸ ਤਰ੍ਹਾਂ ਹੀ ਬੱਦਲ, ਚਾਰੇ ਪਾਸੇ ਬੱਦਲ ਹੋਇਆ ਵਾ ਬਈ। ਆਹ ਦੇਖੋ ਇੱਧਰ ਵੀ ਚਾਰੇ ਸਾਈਡ ਬੱਦਲ ਹੀ ਬੱਦਲ ਹੈ। ਸ਼ਾਇਦ ਸਾਂਝ ਤੱਕ ਕਰੇ ਦਵੇ, ਝਲਮਲਾਊਗੀ, ਦਿਖਾਏ ਦਵੇ ਥੋੜਾ ਬਹੁਤਾ। ਵੈਸੇ ਪਰਸੋਂ ਰਾਤ ਨੂੰ ਬਹੁਤ ਵਧੀਆ ਬਾਰਿਸ਼ ਹੋਈ ਬਾਈ, ਪੂਰਾ ਚੱਲ ਰਿਹਾ ਹੁਣ ਵੀ। ਆ ਦੇਖੋ ਪਰਸੋਂ ਰਾਤ ਨੂੰ ਬਹੁਤ ਵਧੀਆ ਬਾਰਿਸ਼ ਹੋਈ, ਦੋ ਝੱਟਾਂ ਐਨ ਕੰਮ ਦੀਆਂ ਲੱਗੀਆਂ, ਡੌਲਾਂ ਦੇ ਉੱਪਰ ਨੂੰ ਪਾਣੀ ਚਲਾਤੇ ਬਾਈ। ਮੋਟਰ ਆਪਣੀ ਬੰਦੇ ਖੜੀ ਐ ਅੱਜ ਤੀਹ ਤੀਹ ਵਾਰੀ ਦੀ ਅੱਜ ਭਲਾ
ਅੱਜ ਲਾਸਟ ਆ।
ਲਾਸਟ ਹੈ ਨਾ, ਅੱਜ ਦਿਨ ਵਾਲੀ ਵਾਰੀ ਲਾਸਟ ਦੀ ਇਹ। ਅੱਜ ਚੱਲੂਗੀ ਫਿਰ ਡਬਲ ਹੀ ਮਾਨੀ। ਮੋਟਰ ਆਪਾਂ ਨੇ ਬੰਦੇ ਕਰੀ ਵੀ ਆ ਬਾਈ, ਕਿ ਪਾਣੀ ਖੜਿਆ ਸਾਰੀ ਜੀਰੀ ਮਾ, ਐਡੀ ਲੋੜ ਨਹੀਂ ਹੁਣ ਪਾਣੀ ਦੀ ਵੀ, ਬੁੱਝਾ ਬਾਝਾ ਮਾਰਿਆ ਹੀ, ਹੁਣ ਨਹੀਂ ਐਡੀ ਦਿੱਕਤ ਹੈ। ਪਹਿਲਾਂ ਪਹਿਲਾਂ ਮਹੀਨਾ ਵੀਹ ਦਿਨ ਜ਼ਿਆਦਾ ਜ਼ੋਰ ਚਾਹੀਦਾ ਪਾਣੀ ਦਾ, ਤੇ ਬਾਅਦ ਨਹੀਂ ਇੰਨੀ ਲੋੜ ਹੁੰਦੀ।
ਆ ਦੇਖ, ਸੁੱਕੇ ਜੇ ਮੈਂ ਲਾਈ ਵੀ ਜੀਰੀ ਜਾਂ ਪਾਣੀ ਵੀ ਨਹੀਂ ਮੈਂ ਕੱਦੂ ਕਰਕੇ ਸੁੱਕੇ ਮੈਂ ਗਾਰੇ ਮੈਂ ਹੀ ਲਾਈ ਆ। ਇਵਾਂ ਨਾ ਪਾਣੀ ਖੜ ਗਿਆ। ਉਹਦੇ ਬਾਅਦ ਕਬਾੜ ਵੀ ਜੰਮ ਲਿਆ, ਸਪਰੇਅ ਵੀ ਕਰ ਲਈ ਇਹਨਾਂ ਨੇ। ਸਪਰੇਅ ਆਪਣੇ ਪਾ ਵੀ ਹੋਊਗੀ ਦੋ ਤਿੰਨ ਕਿੱਲਿਆਂ ਮਾ, ਜ਼ਿਆਦਾ ਹੈ ਕਬਾੜ। ਇੱਕ ਤਾਂ ਯੂ ਲਾਗ ਵਾਲੇ ਮਾ। ਹੂੰ ਮੌਸਮ ਜਾਂ ਜਿੱਦਣ ਸਾਫ਼ ਜਿਹਾ ਹੋਊਗਾ ਨਾ, ਇੰਨਾ ਬਰੀਕ ਜਾਏ ਥੋੜਾ ਜਿਹਾ ਮਾ ਉੱਠ ਹੀ ਜਾਊਗਾ ਉੱਪਰ ਨੂੰ, ਛੋਟਾ ਬੜਾ ਜਿਹਾ ਸਾਰਾ ਫੁੱਕ ਜੂਗਾ ਫਿਰ। ਦੇਖੋ ਬਈ, ਕਾਵੜੀਆਂ ਦੀ ਕਾਵੜ, ਕਿੱਡੀ ਮੂਰਤੀ ਲਗਾਏ। ਜਲ ਪਤਾ ਨਹੀਂ ਕਿੱਦਣ ਚੜਨਾ। ਸੁੱਖੂ ਭੋਲੇ ਭੋਲੇ ਭੋਲੇ। ਅੱਗੇ ਜਾਈ ਦੋ ਟਰਾਲੀਆਂ ਉੱਤੇ ਹਨੀ। ਦੇਖੋ ਬਈ, ਆਹ ਕਕਰਾਲੀ ਇਹਦੋਂ ਰੀ ਹੈ ਮੌਲੀ ਲਾ ਕੇ, ਮੌਲੀ ਲਾ ਕੇ ਆ, ਮੌਲੀ ਲਾ ਕੇ। ये मौली नहीं है, ये डाक का बड़ा देगा। ये तो पैदल दौड़ रहे ना, ये वक्त दूसरे ने पकड़ा देगा, ये मोटरसाइकिल पर बैठ जाएगा फिर। इस तरह हुआ। देखे, ये वो पकड़ा दी उन्हें, दूए ਨੂੰ ਪਕੜਾ ਦੀ। ਉਹ ਦੌੜਾਗਾ ਥੋੜੀ ਦੂਰ, ਫਿਰ ਅੱਗੇ ਦੂਆ ਉਹ ਮੋਟਰਸਾਈਕਲ 'ਤੇ ਆ ਜਾਣਗੇ, ਅੱਗੇ ਖੜ ਜਾਣਗੇ, ਫਿਰ ਅੱਗੇ ਉਸ ਨੂੰ ਪਕੜਾ ਦੇਗਾ। ਇੱਕ ਟਰਾਲੀ ਉਹ ਅੱਗੇ ਜਾ ਰਹੀ ਹੈ ਬਾਈ। ਪਿਛਲੇ ਬਲੌਗ ਮਾ ਵੀ ਦਿਖਾਇਆ ਤਾ ਤੁਹਾਨੂੰ। ਐਤਕੀ ਪਿਛਲੇ ਸਾਲ ਨਾਲੋਂ, ਪਿਛਲੇ ਮੇਰੇ ਹਿਸਾਬ ਨਾਲ ਤਾਂ ਪਿਛਲੇ ਦੋ ਸਾਲ ਤੇ ਜ਼ਿਆਦਾ ਭੀੜ ਹੈ ਐਤਕੀ। ਦੇਖੋ, ਇਹ ਵੀ ਡਾਕ ਕਾਵੜ ਹੈ। ਇਹ ਉਹਦੇ ਪਿੱਛੇ ਨੂੰ ਹੱਥ ਘੁਮਾ ਕੇ ਪਕੜਾਵਾਂ ਨੇ, ਪਤਾ ਨਹੀਂ ਕੀ ਚੱਕਰ ਹੋਆ ਇਸਕਾ ਵੀ। ਦੇਖ ਲੈ ਹੈਂ, ਜਿਸ ਤਰ੍ਹਾਂ ਹੀ ਸੱਤ ਮਾ ਨਾ ਸੱਜੇ ਮਾ, ਜਦ ਉਹਨੂੰ ਪਕੜਾਵਾਗਾ ਦੂਏ ਬੰਦੇ ਨੂੰ, ਉਹ ਪਿੱਛੇ ਨੂੰ ਘੁਮਾ ਕੇ ਹੱਥ ਪਕੜਾਵਾਗਾ। ਕਿ ਉਹ ਜਾ ਰਹੀ ਦੇਖੋ ਟਰਾਲੀ ਲੱਦੀ ਹੋਈ ਬਾਈ। ਬਮ ਬਮ ਬੋਲੇ ਬਮ ਬਮ ਬੋਲੇ ਬਮ ਬਮ। ਇਹ ਵੀ ਪਤਾ ਨਹੀਂ ਕਹਾਂ ਕੀ ਹੈ।
ਬਮ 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 ਡੀਜੇ ਤਾਂ ਰੱਖੇ ਹੈਂ। ਮਸਤੀ ਮਾ ਚਲਾ ਆਪਣੀ ਮਸਤੀ ਮਾ ਨੇ ਲਾ ਕੇ ਘੋਟਾ ਸੁਲਫਾ ਸੁਲਫਾ ਪੀਮਾ ਬਹੁਤ ਤੋਂ। देखे ਬੱਦਲ ਦੇਖ ਵੀਡੀਓ में ਕਿਸ ਤਰ੍ਹਾਂ ਦਿਖ ਰਿਹਾ ਹੈ, ਇਸ ਤਰ੍ਹਾਂ ਰੂਈ ਵਾਹ ਰੂਈ। ਇਹ ਕਿਉਂ ਖੜਿਆ ਕੈਂਟਰ ਮੌਲੀ, ਇਹੋ ਮੌਲੀ, ਉਹ ਵੀ ਮੌਲੀ ਹੀ ਹੈ। ਲਓ ਜੀ, ਸੁੱਖੂ ਕਹਿੰਦਾ ਰਸਮਲਾਈ ਖਾਣੀ ਹੈ। ਰਸਮਲਾਈ ਹੈ ਫਿਰ ਦਿਓ।
ਕਿੰਨੀ?
ਅਹ ਕਿੰਨੀ ਲੈਣੀ? ਇੱਕ ਪਲੇਟ ਮਾ ਦੋ ਹੋਆ ਨਾ, ਦੋ ਪਲੇਟਾਂ ਦੇ, ਦੋ ਪਲੇਟ ਦੇ।
ਇੱਕ ਸੌ ਵੀਹ ਹੋ ਗਏ।
ਇੱਕ ਸੌ ਵੀਹ ਲੈ ਲਓ, ਖੁੱਲ੍ਹਾ ਹੀ ਦੇ ਦਿਓ, ਖੁੱਲ੍ਹਾ ਹੀ ਦੇ ਦਿਓ, ਵੀਹ ਰੁਪਏ। ਲਓ ਜੀ, ਰਸਮਲਾਈ ਖਿਲਾਉਂਦੇ ਅੱਜ ਆਪਾਂ ਸੁੱਖੂ ਨੂੰ। ਕਹਿੰਦਾ ਰਸਮਲਾਈ ਖਾਣੀ ਹੈ। ਇਹ ਪਈ ਹੈ ਰਸਮਲਾਈ। ਘਿਓਰ ਵੀ ਹੈ ਸੁੱਖੂ, ਘਿਓਰ ਲੈਣਾ? ਘਿਓਰ ਬਹੁਤ ਸਵਾਦ ਹੋਆ ਇਹਨਾਂ ਹੈ। ਦੋ ਪਲੇਟ ਪੈਕ ਕਰ ਦੇ, एक में ही कर दे। लेना ਘਿਓਰ ਲੈ ਲਾ, ਲੈ ਲਾ ਘਿਓਰ। ਕਿਆ ਰੇਟ ਹੈ?
ਘਿਓ ਤਿੰਨ ਸੌ ਸੱਠ।
ਪੀਸ ਹੈ ਕਿ ਕਿਲੋ? ਕਿਸ ਤਰ੍ਹਾਂ?
ਕਿਲੋ।
ਕਿਲੋ ਦਾ ਹੀ ਹੁੰਦਾ ਹੋਣਾ ਪੀਸ ਹੈ।
ਅੱਧੀ ਕਿਲੋ ਆ।
ਅੱਛਾ, ਚੱਲ ਲੈ ਲੈ ਫਿਰ। ਘਿਓਰ ਬਹੁਤ ਸਵਾਦ ਹੁੰਦਾ ਬਈ ਇਹਨਾਂ ਦਾ। ਸਾਵਰੀਆ, ਸਾਵਰੀਆ ਕੁਲਫੀ ਆਈਸਕ੍ਰੀਮ ਲੈਂਦੇ ਆ ਆਪਾਂ। ਬਦਾਮ ਸ਼ੇਕ ਲੈਣਾ ਦਾ, ਫਲੂਦਾ, ਫਲੂਦਾ ਹੈ ਨਹੀਂ, ਖਤਮ ਹੋ ਗਿਆ। ਤਾਂ ਮਹਾ ਵਧੀਆ ਜਿਹਾ ਕਹਿੰਦਾ ਬਦਾਮ ਸ਼ੇਕ ਬਣਾ ਦੇਤੇ ਹੈ ਬੜੀਆ ਸਾ। ਮਹਾ ਬਣਾ ਦੇ ਫਿਰ ਭਾਈ। ਇਹ ਸਰਦਾਰ ਕਿੱਧਰ ਨੂੰ ਆਨੇ? ਇੱਧਰ ਨੂੰ ਸਕੋਰਪੀਓ ਵਾਲੇ ਹੈਂ। ਇਹ ਕਿਆ ਕਰ ਰਹੇ?
ਚੇਰੀ ਨਾ ਪਾਏ ਕੋਣੀ,
ਖਾਦੇ ਮੇਰੀ ਖਾਦੇ।
ਚੇਰੀ ਨਹੀਂ ਖਾਂਦਾ ਕੋਈ। ਪੈਕ ਕਰਨੇ। ਹਾਂ ਹਾਂ, ਪੈਕ ਕਰੋ ਨਾ। ਆਏ ਕਰ ਤੈਂ ਬੋਲ।
ਇਹ ਬੋਲਦੇ।
ਬਤਾ ਦੋ ਵੀ।
ਚੱਲ ਕਰ ਲਿਆ।
ਪਰੇ ਕਰ ਲਿਓ।
ਕਰੇ।
ਉਹ ਲਓ ਜੀ, ਆਂਦੇ ਵੀ ਰੁਕੇ ਤੇ ਉਰਾਂ ਖੇਤਾਂ ਵਾ ਮਾ ਚਲ ਗੇੜਾ ਮਾਰ ਚੱਲਦੇ। ਵਿੱਚ ਵਿੱਚ ਐਤਕੀ ਵੀ ਬਾਈ ਬਿਮਾਰੀ ਨਾ ਛੋਟੇ ਬੂਟੇ ਵਾਲੀ ਹੈ ਆ, ਜਿਹੜੀ ਉਹ ਪਹਿਲਾਂ ਆਇਆ ਨਾ ਤਾਂ ਵਾਇਰਸ ਆਇਆ ਤਾਂ। ਆ ਦੇਖੋ, ਆ ਵਿੱਚ ਪੇਡਾਂ ਦੇਖੋ, ਛੋਟਾ ਜਿਸ ਤਰ੍ਹਾਂ ਛੋਟਾ ਹੀ ਰਹਿ ਗਿਆ, ਜਾਣੀ ਉਸ ਤਰ੍ਹਾਂ ਦਿਖਦੀ ਨਹੀਂ ਐਡੀ ਖਾਸ, ਪਰ ਬਿਮਾਰੀ ਹੈ ਆ। ਜਾਣੀ ਜਦ ਅਗੇਤੀ ਜੀਰੀਆਂ ਜਿਹੜੀਆਂ ਅਗੇਤੀਆਂ ਮੈਂ ਕਈ ਬੀਜਾਂ ਮੈਂ ਜ਼ਿਆਦਾ ਏ। ਪਹਿਲਾਂ ਵਿੱਚ ਨੂੰ ਸਾਨੂੰ ਰੌਲਾ ਜਿਹਾ ਪਿਆ ਤਾ ਵੀ ਵਾਇਰਸ ਐਤਕੀ ਵੀ ਹੈ ਵਾਇਰਸ। ਬਾਕੀ ਪਾਣੀ ਖੜਿਆ ਦੇਖੋ, ਇਹਦੇ 'ਚ ਵੀ ਖੜਿਆ ਹੈ।
ਮੈਂ ਚਲਾ ਦੇ ਕੋਈ ਇੱਕ ਵਾਰ
ਇਹਨੂੰ ਮੈਂ ਖੜਿਆ ਸਾਰੇ ਮੈਂ
ਦੇਖ ਲੈ।
ਖੜਿਆ। ਹੋਰ ਇਹ ਵੀ ਆਪਣੇ ਕੋਲ ਥੋੜਾ ਜਿਹਾ ਲੇਟ ਹੋ ਗਿਆ ਗੇਰਦੇ ਗੇਰਦੇ।
ਹੂੰ।
ਸਵੇਰ ਨੂੰ ਪਰਾਂ ਤੇ ਸ਼ੁਰੂ ਕਰੋ ਰੇ ਗੇਰਨਾ ਸੁੱਖੂ।
ਹੂੰ।
ਹੂੰ ਉੱਧਰ ਫਿਰ ਸਪਰੇਅ ਵੀ ਕਰਨੀ ਪੈਣੀ ਨਾ, ਮੈਂ ਦੋ ਕਿੱਲਿਆਂ ਮਾ ਨਾ ਕਬਾੜ ਖਾਸਾ ਇਹ ਵਿੱਚ ਜੰਮਿਆ ਵਾ। ਹੂੰ ਇਹਵਾ ਵੀ ਯਾਰ ਡੌਲ ਤੋੜ ਦੇਣੀ ਨੇ। ਭਰਿਆ ਵਾ ਤਾਂ ਹੈ ਉਹ। ਹੂੰ ਹੂੰ ਹੈ ਨਹੀਂ ਭਰਿਆ ਵਾ। ਚੱਲ ਬੰਦ ਕਰਾ ਦੇਂਗੇ ਆ ਜਾਂ ਫਿਰ ਪਰਾਂ ਚਲਾਇਆ ਵਾ ਹੋਣਾ ਉਹਨੇ, ਭਰ ਭੁਰ ਗਿਆ ਹੋਣਾ ਪਰਾਂ, ਮਾੜਾ ਮੋਟਾ ਹੀ ਘੱਟ ਹੋਣਾ ਉਹਨਾਂ ਵਾ। ਹੈਂ, ਚਾਰ ਵਜੇ ਆਈ ਹੋਣੀ ਨਾ ਲਾਈਟ ਮੈਂ। ਹੂੰ
ਪੰਜ ਵਜੇ ਫੋਨ ਕਰ ਲਿਆ।
ਕਿਆ ਕਹਿ ਰਿਹਾ ਤਾ?
ਲਾਈਟ ਆ ਗਈ ਲਾ ਦੇ।
ਤੇ ਚਲਵਾਈ ਕਿਉਂ ਨਹੀਂ?
ਹੂੰ।
ਜਿਹੜੇ ਮੈਂ ਖਾਲੀ ਤਾਂ ਮੈਂ ਪਾ ਲਿਆ, ਕਹਦੇ ਮਾੜਾ ਮੋਟਾ ਬੰਦ ਕਰਦੀ, ਬਾਕੀ ਐਂ ਕਹਿ ਦੇਣਾ ਉਹਦਾ।
ਹਾਂ।
ਹੂੰ
ਪਾਲੇ ਬਸ।
ਹੂੰ ਬਾਕੀ ਦੇਖਦੇ ਹਾਂ, ਦੋ ਦਿਨ ਤੇ ਬਾਅਦ ਆਪਾਂ ਦੁਬਾਰਾ ਗੇਰਨਾ ਪੈਣਾ ਰੇ ਸਪਰੇਅ ਕਰਕੇ ਫਿਰ ਗੇਰੂੰਗੇ ਬਾਈ ਕਬਾੜ ਦੀ, ਫਿਰ ਮੌਸਮ ਜਿਹਾ ਖੁੱਲ ਜੂਗਾ। ਚਲੋ ਚੱਲਦੇ ਹਾਂ ਹੁਣ ਆਪਾਂ ਘਰ ਨੂੰ। ਆਏ ਹਾਏ ਹਾਏ, ਠੀਕ ਹੈ ਵੀ ਜੀਰੀ ਸਾਡੀ ਹੈਂ,
ਠੀਕ ਹੈ ਤੇਰੀ।
ਦੇਖੀ ਤਾਂ ਹੈ ਨਾ ਗੱਡੀ ਮੈਂ ਦੀ ਨਹੀਂ।
ਠੀਕ ਹੈ ਲਈ ਬਾਹਰ ਅੰਦਰ ਪਾਣੀ ਪੀ ਸਕਦੇ।
ਅੱਛਾ
ਬੰਦ ਹੋ ਗਿਆ।
ਹੈਂ
ਹੋਰ।
ਹੂੰ
ਬੰਦ ਨਹੀਂ।
ਚਲੋ ਫਿਰ ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਲੱਦ ਲਿਆ ਸੁੱਖੂ ਖਾਦ। ਉਹ ਥੈਲਾ ਦੇਖੀ ਪੱਟੇ ਪੱਟ ਰੱਖਣ ਲੱਗੇ ਪਾਟਿਆ ਕਿਆ ਕਰਿਆ, ਦੇਖੋ ਉਹਦੇ ਸ਼ੰਭੂ ਯੂਰੀਆ ਖਿੰਡ ਰਿਹਾ ਕੱਟੇ ਮਾ ਤੇ ਉਹ ਪੱਟ ਗਿਆ ਕਿਆ ਹੋਇਆ, ਰੱਖਣ ਲੱਗੇ ਪਾਟਿਆ ਗਿਆ, ਪਤਾ ਨਹੀਂ ਬਾਅਦ ਮੈਂ ਪਾਟਿਆ ਹੋਊਗਾ। ਇਹ ਅੰਬ ਦਾ ਬੂਟਾ ਕਦ ਲਾਇਆ?
ਥੱਲੇ ਲਾਇਆ।
ਉਤਰ ਗਿਆ ਤਾਂ ਥੋੜਾ ਜਿਹਾ ਸਾਰ। ਦੇਖੋ ਜੀ ਆਪਣਾ ਛੱਬੀ ਝੋਨਾ, ਹੁਣ ਆਪਾਂ ਨੇ ਦੇ ਦੇਣੀ ਡੋਜ਼ ਇਹਨੂੰ, ਲਾ ਦੇਣਾ ਇਹਦੇ ਟੀਕਾ। ਹੂੰ ਆਪਾਂ ਨੇ ਅੱਜ ਇੱਕ ਇੱਕ ਗੱਟੂ ਮਾਰਨਾ ਯੂਰੀਏ ਦਾ, ਇੱਕ ਇੱਕ ਗੱਟੂ ਮਾਰਨਾ ਜਿੰਕ ਦਾ ਤੇ ਪੈਕਟ ਇੱਕ ਇੱਕ ਪੈਕਟ ਮਾਰਨਾ ਆਪਾਂ ਨੇ ਐਮ ਬੀ ਟੀ ਦਾ। ਅੱਜ ਦੇਖ ਲਓ ਝੋਨਾ, ਬਾਕੀ ਫਿਰ ਦੇਖਿਓ ਚਾਰ ਦਿਨ, ਦੋ ਦਿਨ, ਚਾਰ ਦਿਨ ਤੇ ਬਾਅਦ। ਹੁਣ ਆਪਾਂ ਨੇ ਡੋਜ਼ ਦੇ ਦੇਣੀ ਇਹਨੂੰ ਛੱਬੀ ਨੂੰ, ਬਸ ਹੁਣੀ ਟਾਈਮ ਹੈ, ਬਾਅਦ ਮੰਗੇਰੇ ਦਾ ਕੋਈ ਫਾਇਦਾ ਨਹੀਂ। ਦੇਖੋ ਅਗਲੀ ਵੀਡੀਓ 'ਚ ਧਰਤੀ ਢਕੀ ਵੀ ਮਿਲੂਗੀ ਤੁਹਾਨੂੰ ਇਹਦੀ। ਹੂੰ ਮੀਂਹ ਤਾਂ ਨਹੀਂ ਆਊਗਾ ਰਾਤ ਨੂੰ? ਉਹ ਡੋਲ ਕਰੀ ਸਾਫ ਸ਼ੰਭੂ ਨਾਲ। ਹੂੰ ਚਲੋ ਰਲਾਓ ਫਿਰ। ਲਓ ਜੀ, ਰਲਾ ਤੇ ਆਪਾਂ ਨੇ ਗੱਲ ਐਮ ਬੀ ਟੀ।
ਆਪਾਂ ਐਮ ਬੀ ਟੀ ਓ ਲਿਆਏ ਬਾਈ ਫਿਰ। ਹੁਣ ਕਿਆ ਪਤਾ ਉਹ ਕਿਹੋ ਜਿਹਾ ਹੋਣਾ। ਇਹ ਵਰਤਿਆ ਵਾ ਆਪਾਂ ਨੇ, ਪਿਛਲੇ ਸਾਲ ਪਾਇਆ ਤਾ ਇਹ। ਰੰਗ ਤਾਂ ਇਹਦਾ ਵੀ ਉਸ ਤਰ੍ਹਾਂ ਦਾ ਹੀ ਹੈ, ਮਤਲਬ ਹੈ ਤਾਂ ਉਹੀ ਚੀਜ਼ ਹੈ ਇਹ ਵੀ, ਪਰ ਫਰਕ ਤਾਂ ਹੁੰਦਾ ਹੀ ਹੈ ਮਾੜਾ ਮੋਟਾ। ਉਹ ਕਹਾਂ ਪੈ ਚਲੋ, ਇਸ ਕਰਕੇ ਆਪਾਂ ਆਹ ਲਿਆਏ। ਓਕੇ, ਜਿੰਕ ਰਲਾ ਲਈ ਆਪਾਂ ਨੇ।